ਚ ਬਹੁਤ ਸਾਰੇ ਮਹੱਤਵਪੂਰਨ ਫੈਸਲੇ ਜਿਹੜੇ ਨੇਗੇ ਉਹ ਪੰਜਾਬ ਦੇ ਵੱਖ-ਵੱਖ ਡਿਪਾਰਟਮੈਂਟਾਂ 'ਚ ਲੈ ਗਏ ਜਿਹਦੇ ਵਿੱਚ ਸਭ ਤੋਂ ਪਹਿਲਾਂ ਦਾ ਪੰਜਾਬ ਮੈਨੇਜਮੈਂਟ ਐਂਡ ਟ੍ਰਾਂਸਫਰ ਮਿਊਸਪਲ ਐਕਟ 2020 ਦੀ ਧਾਰਾ 4 ਦੇ ਤਹਿਤ ਅਸੀਂ ਜਿਹੜੀਆਂ ਜ਼ਮੀਨਾਂ ਜਿਹੜੀਆਂ ਸ਼ਹਿਰੀ ਜ਼ਮੀਨਾਂ ਸੀ ਮਿਊਸਪਲ ਕਮੇਟੀ ਦੀਆਂ ਜ਼ਮੀਨਾਂ ਉਹ ਜ਼ਮੀਨਾਂ ਜਦੋਂ ਡਿਪਾਰਟਮੈਂਟਾਂ ਦੇ ਅੰਦਰ ਤਬਦੀਲ ਹੁੰਦੀਆਂ ਸੀ ਇੱਕ ਡਿਪਾਰਟਮੈਂਟ ਤੋਂ ਦੂਸਰੇ ਡਿਪਾਰਟਮੈਂਟ ਜਾਂਦੀਆਂ ਸੀ ਮੰਨ ਲਓ ਉਹਨਾਂ ਨੇ ਕਿਸੇ ਕੋਈ ਜਗ੍ਹਾ ਮਿਊਸਪਲ ਕਮੇਟੀ ਦੀ ਖਾਲੀ ਪਈ ਆ ਉਹ ਕਿਸੇ ਕਾਲਜ ਨੂੰ ਦੇਣੀ ਆ ਜਾਂ ਕਿਸੇ ਸੰਸਥਾ ਨੂੰ ਦੇਣੀ ਆ ਤਾਂ ਉਦੋਂ ਡਿਫਰੈਂਟ ਜਿਹੜੇ ਡਿਪਾਰਟਮੈਂਟਾਂ ਅੱriques ਬਣਦੇ ਸੀਗੇ ਔਰ ਬਹੁਤ ਸਾਰੀਆਂ ਜਿਹੜੀਆਂ ਕੰਪਲਿਕੀਸ਼ਨਾਂ ਆਉਂਦੀਆਂ ਸੀ ਉਹਦੇ ਅੰਦਰ ਵੱਡੀ ਸੋਧ ਕੀਤੀ ਗਈ ਆ ਅਸੀਂ ਇਹ ਸਾਰੇ ਅਧਿਕਾਰ ਜਿਹੜੇ ਨੇਗੇ ਉਹ ਮਾਨਯੋਗ ਦਿੱਤੀ ਕਮਿਸ਼ਨ ਦੀ ਗਵਾਹੀ ਵਾਲੀ ਕਮੇਟੀ ਨੂੰ ਦਿੱਤੇ ਨੇਗੇ ਅਸੀਂ ਬੜਾ ਸਿੰਪਲੀਫਾਈ ਕੀਤਾਗਾ ਇਸ ਨੂੰ ਕਿ ਜਦੋਂ ਵੀ ਕੋਈ ਜ਼ਮੀਨ ਜਿਹੜੀ ਆ ਪੰਜਾਬ ਮੈਨੇਜਮੈਂਟ ਆਫ ਟ੍ਰਾਂਸਫਰ ਅਬਿਊਸਪਲ ਐਕਟ 2000 ਵਿਧੀ ਤਾਰਾਚਾਰ ਦੇ ਅਧੀਨ ਜਦੋਂ ਉਹ ਕਿਸੇ ਵੀ ਜਨਤਕ ਖੇਤਰ ਨੂੰ ਦੇਣੀ ਆ ਜਨਤਕ ਅਦਾਰੇ ਨੂੰ ਦੇਣੀ ਆ ਯਾਨੀ ਕਿ ਵਿਦਨ ਡਿਪਾਰਟਮੈਂਟ ਦੇਣੀ ਆ ਦੂਸਰੇ ਡਿਪਾਰਟਮੈਂਟ ਨੂੰ ਦੇਣੀ ਆ ਕਿਸੇ ਵੀ ਸਰਕਾਰੀ ਡਿਪਾਰਟਮੈਂਟ ਨੂੰ ਦੇਣੀ ਆ ਜਾਂ ਜਨਤਕ ਪਰਪਜ ਲਈ ਦੇਣੀ ਆ ਤਾਂ ਡਿਪਟੀ ਕਮਿਸ਼ਨਰ ਸਾਹਿਬਾਨ ਦੀ ਗਵਾਹੀ ਦੇ ਵਿੱਚ ਜਿਹੜੀ ਆ ਇੱਕ ਕਮੇਟੀ ਗਠਿਤ ਹੋਊਗੀ ਜਿਹਦੇ ਵਿੱਚ ਬਹੁਤ ਸਾਰੇ ਦਮਾਏ ਦੇ ਹੋਣਗੇ ਉਹ ਸਾਰੇ ਨਿਰਧਾਰਤ ਕਰਨਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਆ ਉਹ ਲੀਜ਼ ਹੋਣੀ ਆ ਜਾਂ ਉਹਦੀ ਵਿਕਰੀ ਕਰਨੀ ਆ ਜਾਂ ਨਿਲਾਮੀ ਕਰਨੀ ਆ ਜਾਂ ਕਿਸ ਰੇਟ ਤੇ ਦੇਣੀ ਆ ਤਾਂ ਕਿ ਜਿਹੜਾ ਉਹ ਜੰਦ ਕਮ ਮੋਜੇ ਨਹੀਂ ਉਹ ਸਾਰੀਆਂ ਸਾਰੀਆਂ ਜਿਹੜੀਆਂ ਜ਼ਮੀਨਾਂ ਜਦੋਂ ਕਿਸੇ ਡਿਪਾਰਟਮੈਂਟ ਨੂੰ ਜਾਂਦੀਆਂ ਸੀ ਤਾਂ ਮਹੀਨਿਆਂ ਵੱਧੀ ਉਹ ਡਿਫਰੈਂਟ ਡਿਪਾਰਟਮੈਂਟ ਚ ਘੁੰਮਦੀਆਂ ਰਹਿੰਦੀਆਂ ਸੀਗੀਆਂ ਔਰ ਉਹਦੇ ਨਾਲ ਡਿਵੈਲਪਮੈਂਟ ਦੇ ਕੰਮ ਚ ਬਹੁਤ ਵੱਡਾ ਅੜਿੱਕਾ ਆਉਂਦਾ ਸੀਗਾ ਮੇਰੇ ਯਾਦ ਆ ਮੈਂ ਆਪਣਾ ਇੱਕ ਡਿਪਾਰਟਮੈਂਟ ਦੇ ਪੁਲਿਸ ਡਿਪਾਰਟਮੈਂਟ ਨੂੰ ਟਰਾਂਸਫਰ ਕਰਨੇ ਸੀ ਕਿ ਲੈਣ ਤਾਂ ਕਟੋਕਾਟੋ ਸੱਤ ਅੱਠ ਡਿਪਾਰਟਮੈਂਟ ਦੇ ਅੰਦਰ ਘੁੰਮ ਘੁੰਮਣ ਤੋਂ ਬਾਅਦ ਫਿਰ ਜਾ ਕੇ ਆਫਟਰ 6 ਮੰਥ ਜਿਹੜੀ ਹੈ ਓ ਜਮੀਨ ਔਰਟ ਹੋਈ ਐ ਸੋ ਇਹਦੇ ਨਾਲ ਬਹੁਤ ਵੱਡਾ ਇੱਕ ਪੈਸਾ ਵੰਦਾ ਪ੍ਰਸ਼ਾਸਕੀ ਸੁਧਾਰ ਕਹ ਲਈਏ ਸੋ ਬਹੁਤ ਵੱਡਾ ਸੁਧਾਰ ਜਿਹੜਾ ਹੋਇਆਗਾ ਸੋ ਜਿਹੜੀਆਂ ਜ਼ਮੀਨਾਂ ਵਰਤੋਜੋਗ ਹੋਣਗੀਆਂ ਉਹ ਸੈਕਟਰ ਦੇ ਅਧੀਨ ਜਿਹੜੀਆਂ ਟਰਾਂਸਫਰ ਹੋ ਜਾਣਗੀਆਂ ਇਸ ਤੋਂ ਬਨਾ ਇੱਕ ਹੋਰ ਅਹਿਮ ਫੈਸਲਾ ਜਿਹੜਾ ਕਿ ਪੰਜਾਬ ਦੇ ਅੰਦਰ ਸਾਡੇ ਲੋਕਲ ਬਾਡੀਜ਼ ਦੇ ਅੰਦਰ ਲੋਕਲ ਬਾਡੀ ਦੇ ਅੰਦਰ ਜਿਹੜੇ ਸਰਕਾਰੀ ਰਾਸਤੇ ਸੀਗੇ ਜਿਹੜੇ ਸਰਕਾਰੀ ਰਾਸਤੇ ਸੀ ਜਿਹਨੂੰ ਆਪਾਂ ਖਾਲ ਕਹਿਦੇ ਰਿਆਂ ਜਾਂ ਕੱਚੇ ਰਾਸਤੇ ਕਹਿਦੇ ਰਿਆਂ ਬਹੁਤ ਸਾਰੇ ਰਾਸਤੇ ਜਿਹੜੇ ਉਹ ਸ਼ਹਿਰਾਂ ਦੇ ਅੰਦਰ ਆ ਜਾਂਦੇ ਸੀਗੇ ਜਾਂ ਜਿਹੜੀਆਂ ਕਲੋਨੀਆਂ ਡਿਵੈਲਪ ਹੁੰਦੀਆਂ ਸੀ ਜਾਂ ਕੋਈ ਪ੍ਰੋਜੈਕਟ ਡਿਵੈਲਪ ਹੁੰਦਾ ਸੀਗਾ ਸੋ ਉਹਦੇ ਅੰਦਰ ਉਹ ਆ ਜਾਂਦੇ ਸੀ ਪਰ ਲੇਕਿਨ ਸਟੇਟ ਨੂੰ ਉਹਦਾ ਕੋਈ ਵੀ ਪੈਸਾ ਨਹੀਂ ਮਿਲਦਾ ਸੀਗਾ ਸੋ ਅਸੀਂ ਹੁਣੇ ਲੋਕਲ ਬਾਡੀ ਪਹਿਲਾਂ ਦੂਸਰੇ ਡਿਪਾਰਟਮੈਂਟ ਚ ਕੀਤਾ ਸੀਗਾ ਪਹਿਲਾਂ ਕਮਾਡਾ ਕਲਾਡਾ ਚ ਕੀਤਾ ਸੀਗਾ ਤੋਂ ਅੱਜ ਅਸੀਂ ਲੋਕਲ ਬਾਡੀ ਦੀਆਂ ਜਿਹੜੇ ਜ਼ਮੀਨਾਂ ਆਂ ਜਾਂਦੀਆਂ ਨੇ ਉਹਨਾਂ ਵਿੱਚ ਵੀ ਕੀਤਾ ਗਿਆ ਕਿ ਉੱਥੋਂ ਵੀ ਜਿਹੜੇ ਸਾਨੂੰ ਪੈਸੇ ਨੇ ਉਹ ਆਉਣਗੇ ਤਾਂ ਕਿ ਉਹ ਵੀ ਉਹਨੂੰ ਵੀ ਅਸੀਂ ਅੱਜ ਰਾਹ ਪੱਧਰਾ ਕੀਤਾਗਾ ਇਹਨੂੰ ਵੀ ਅੱਜ ਮਨਜ਼ੂਰੀ ਜਿਹੜੀ ਮਿਲੀ ਆ ਇਹਦੇ ਵਿੱਚ ਵੀ ਇੱਕ ਵੱਡਾ ਮੈਸਬੰਦ ਸੁਧਾਰ ਜਿਹੜਾ ਹੋਇਆਗਾ ਇਸ ਤੋਂ ਬਿਨਾ ਜੇ ਗੱਲ ਕਰੀਏ ਪੰਜਾਬ ਦੇ ਪਾਪਰਾ ਐਕਟ ਦੀ ਪਾਪਰਾ ਐਕਟ ਦੀ ਜਦੋਂ ਕੋਈ ਵੀ ਵਿਅਕਤੀ ਛੋਟਾ ਕੋਲੋਨਾਈਜ਼ਰ ਜਾਂ ਵੱਡਾ ਕੋਲੋਨਾਈਜ਼ਰ ਜਦੋਂ ਉਹ ਆਪਣੀ ਪ੍ਰੋਜੈਕਟ ਦੀ ਸੈਂਕਸ਼ਨ ਲੈਂਦਾ ਸੀਗਾ ਤਾਂ ਉਹਨੂੰ ਪਹਿਲੇ 5 ਸਾਲ ਦੀ ਸੈਂਕਸ਼ਨ ਮਿਲ ਜਾਂਦੀ ਸੀ ਔਰ ਉਸ ਤੋਂ ਬਾਅਦ ਲਗਾਤਾਰ ਸੈਂਕਸ਼ਨ ਸਾਲ ਬਾਅਦ ਵਾਧੇ ਦੀ ਨਹੀਂ ਸੀ ਵਾਧੇ ਕਦੇ ਸਾਲ ਕਦੇ ਦੋ ਸਾਲ ਹੁਣ ਅਸੀਂ ਉਹਦੇ ਚੋ ਇੱਕ ਇੱਕ ਏਕੜ ਪਿੱਛੇ 10000 ਰੁਪਏ ਦੇ ਕੇ ਅਬ ਦਾ ਟਾਈਮ ਵਧਵਾ ਲੈਂਦਾ ਸੀਗਾ ਇੱਕ ਏਕੜ ਪਿੱਛੇ 10000 ਰੁਪਏ ਹੁਣ ਅਸੀਂ ਵਨ ਟਾਈਮ ਕੀਤਾਗਾ ਕਿ ਜਿੰਨੀਆਂ ਵੀ ਪਾਪਰ ਐਕਟ ਦੇ ਅਧੀਨ ਜੇ ਕਿਸੇ ਨੇ ਐਕਸਟੈਂਸ਼ਨ ਲੈਣੀ ਆ ਤਾਂ ਉਹ 3 ਸਾਲ ਤੱਕ ਐਕਸਟੈਂਸ਼ਨ ਲੈ ਸਕਦਾਗਾ ਉਹਦੇ ਵਿੱਚ ਇੱਕ ਸ਼ਰਤ ਤਾਂ ਕਿ 25000 ਰੁਪਏ ਪ੍ਰਤੀ ਏਕੜ 25000 ਰੁਪਏ ਪ੍ਰਤੀ ਏਕੜ ਜਿਹੜਾ ਹੈਗਾ ਉਹਨੂੰ ਫੀ ਜਿਹੜੀ ਆ ਉਹ ਸਰਕਾਰ ਨੂੰ ਅਦਾ ਕਰਨੀ ਪਊਗੀ ਔਰ 3 ਸਾਲ ਲਈ ਹੋਊਗਾ ਤਾਂ ਕਿ ਉਹ ਪ੍ਰੋਜੈਕਟ ਜਿਹੜਾ ਵਿਜਨ ਟਾਈਮ ਮੁਕੰਮਲ ਹੋਵੇ ਔਰ ਲੋਕਾਂ ਨੂੰ ਖਜਲ ਖਾੜੀ ਦਾ ਸਾਹਮਣਾ ਨਾ ਕਰਨਾ ਪਵੇ ਨਾ ਹੀ ਛੋਟੇ ਸ਼ਹਿਰਾਂ ਦੇ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਸਾਰਾ ਕਦੇ ਸਾਲ ਸਾਲਾਂ ਦਾ ਜਿਹੜੇ ਉਹ ਪ੍ਰੋਜੈਕਟ ਲਟਕਦੇ ਰਹਿੰਦੇ ਸੀ ਉਸ ਇੱਕ ਸਾਲ-ਸਾਲ ਦੀ ਐਕਸਟੈਂਸ਼ਨ ਲੈਂਦੇ ਰਹਿੰਦੇ ਸੀ ਕਿਉਂਕਿ 10000 ਰੁਪਿਆ ਸੀ ਹੁਣ ਉਹ ਯਾਨੀ ਕਿ ਵਨ ਟਾਈਮ ਜਿਉ 3 ਸਾਲ ਦੀ ਲੈਣਾ ਚਾਹੁੰਦਾ ਤਾਂ 75000 ਰੁਪਿਆ ਪ੍ਰਤੀ ਏਕੜ ਚਾ 10 ਏਕੜ ਦੀ ਹੋਵੇ 5 ਏਕੜ ਦੀ ਔਰ ਜਿੰਨੀ ਵੀ ਰਿਕੁਆਇਰਮੈਂਟ ਆ ਉਹਦੇ ਤਹਿਤ ਉਹ ਲੈ ਸਕਦਾ ਹੈ ਆਦਰ ਭਗਵਾਨ ਸ੍ਰੀ ਮਾਨ ਜੀ ਦੀ ਅਗਵਾਈ ਚੁਆ ਇਸ ਤੋਂ ਬਿਨਾ ਜਿਹੜੀ ਫਿਕਸੇਸ਼ਨ ਆਫ ਰੇਟਸ ਆਫ ਚਾਰਜੇਬਲ ਐਫ ਆਰ ਐਫ ਆਰ ਦੇ ਵਿੱਚ ਜਦੋਂ ਈ ਆਕਸ਼ਨ ਹੁੰਦੀ ਸੀ ਐਫ ਆਰ ਦੇ ਵਿੱਚ ਅਸੀਂ ਪਹਿਲਾਂ 50% ਜਿਹੜੇ ਉਹਦੇ ਚਾਰजेस ਹੁੰਦੇ ਸੀ ਪਹਿਲਾ 50% ਚਾਰजेस ਹੁੰਦੇ ਸੀ ਐਫ ਆਰ ਦੇ ਯਾਨੀ ਕਿ ਜੇਕਰ ਤੁਸੀਂ ਜਿਹਨੂੰ ਆਪਾਂ ਕਹਿੰਦੇ ਫਲੋਰ ਏਰੀਆ ਵਧਾਉਣਾਗਾ ਤਾਂ 50% ਜਿਹੜਾ ਆਕਸ਼ਨ ਦੇ ਚਾਰਜ ਹੁੰਦੇ ਸੀ ਉਹ ਕਿਸੇ ਨਾ ਕਿਸੇ ਕਰਕੇ ਆਕਸ਼ਨ ਜਿਹੜੀਆਂ ਸਿਰੇ ਨੇ ਚੜਦੀਆਂ ਸੀ ਉਹ ਅੱਜ ਅਸੀਂ ਕਟਾ ਕੇ 25% ਕੀਤਾ ਗਿਆ ਤਾਂ ਕਿ ਲੋਕਾਂ ਨੂੰ ਇਹਦਾ ਬਹੁਤ ਵੱਡੀ ਰਾਹਤ ਹੋਊਗੀ ਔਰ ਜਿਹੜੀ ਸਾਡੇ ਪ੍ਰੋਜੈਕਟ ਨੇ ਉਹ ਵੀ ਸਮੇਂ ਸਿਰ ਪੂਰੇ ਹੋਣਗੇ ਇਹ ਵੀ ਇੱਕ ਵੱਡੀ ਜਿਹੜੀ ਆ ਅਮੈਂਡਮੈਂਟ ਉਹ ਇਸ ਦੇ ਵਿੱਚ ਕੀਤੀ ਗਈ ਹੈ ਇਸ ਤੋਂ ਬਿਨਾ ਪੰਜਾਬ ਦੇ ਜਿਵੇਂ ਗੱਲ ਕਰਾਂ ਪੰਜਾਬ ਦੇ ਸਿਵਲ ਹਸਪਤਾਲ ਬਾਦਲ ਜ਼ਿਲ੍ਹਾ ਮੁਕਸਰ ਸਿਵਲ ਹਸਪਤਾਲ ਖਡੂਰ ਸਾਹਿਬ ਜ਼ਿਲ੍ਹਾ ਤਰਨਤਾਰ ਸੀਐਸਸੀ ਜਰਾਲਾਬਾਦ ਜ਼ਿਲ੍ਹਾ ਫਾਜ਼ਿਲਕਾ ਟਰਸਰੀ ਕੇਅਰ ਸੈਂਟਰ ਫਾਜ਼ਿਲਕਾ ਨੂੰ ਅਸੀਂ ਸਾਰੇ ਇਹਨਾਂ ਜਿਹੜੇ ਸਾਡੇ ਸੈਂਟਰ ਵਿੱਚ ਸਿਵਲ ਹਸਪੀਟਲ ਲਗੇ ਇਹਨਾਂ ਸਾਰਿਆਂ ਨੂੰ ਬਾਬਾ ਫਰੀਦ ਯੂਨੀਵਰਸਿਟੀ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਫਰੀਦਕੋਟ ਦੇ ਅਧੀਨ ਜਿਹੜਾ ਟਰਾਂਸਫਰ ਕੀਤਾਗਾ ਇਹ ਟੋਟਲ 4 ਨੇ ਮੁਕਸਰ ਖਡੂਰ ਸਾਹਿਬ ਜਿਹੜਾ ਜਰਾਲਾਬਾਦ ਤੇ ਫਾਜ਼ਿਲਕਾ ਇਹ ਚਾਰ ਜਿਹੜੇ ਸੈਂਟਰ ਲੱਗੇ ਇਹ ਅਸੀਂ ਬਾਬਾ ਫਰੀਦ ਦੇ ਅੰਦਰ ਜਿਹੜੇ ਉਹਨਾਂ ਦੀ ਜੂਰਡਿਕਸ਼ਨ ਜਿਹੜੀ ਉਹਦੇ ਅੰਦਰ ਲਿਆਂਦੀ ਆ ਤਾਂ ਕਿ ਲੋਕਾਂ ਦਾ ਅੱਛਾ ਇਲਾਜ ਹੋ ਸਕੇ ਪਹਿਲਾਂ ਕਿਸ ਦੇ ਹੰਦ ਸੀ ਪਹਿਲਾਂ ਪੰਜਾਬ ਸਰਕਾਰ ਦਿੰਦਾ ਸੀ ਇਸੋ ਬਿਨਾ ਸੀਐਮ ਯੋਗਸ਼ਾਲਾ ਸੀਐਮ ਯੋਗਸ਼ਾਲਾ ਦੇ ਅੰਦਰ ਬਹੁਤ ਅੱਛਾ ਪ੍ਰੋਜੈਕਟ ਜਿਹੜਾ ਇਹ ਪੰਜਾਬ ਦਾ ਚੱਲ ਰਿਹਾ ਜਿਹਦੇ ਵਿੱਚ ਪਹਿਲਾਂ ਹੀ 635 635 ਯੋਗਾ ਟ੍ਰੇਨਰ ਜਿਹੜੇ ਨੇਗੇ ਉਹ ਪੰਜਾਬ ਦੇ ਡਿਫਰੈਂਟ ਸ਼ਹਿਰਾਂ ਦੇ ਅੰਦਰ ਯੋਗਾ ਲੋਕਾਂ ਨੂੰ ਕਰਾ ਰਹੇ ਨੇ ਉਹ ਤੰਦਰੁਸਤ ਰੱਖ ਰਹੇ ਨੇਗੇ ਸੋ ਦੇ ਅੰਦਰ ਅੱਜ ਅਸੀਂ ਇੱਕ 1000 ਹੋਰ 1000 ਹੋਰ ਯੋਗਾ ਟ੍ਰੇਨਰ ਜਿਹੜਾ ਰੱਖਣ ਦਾ ਫੈਸਲਾ ਕੀਤਾਗਾ ਪਹਿਲੇ ਪਹਿਲਾਂ ਉਹਨਾਂ ਨੂੰ ਅਸੀਂ 8 ਮਹੀਨੇ ਦੀ ਫੀਲ ਟ੍ਰੇਨਿੰਗ ਦੇਵਾਂਗੇ ਪਹਿਲਾਂ ਉਹਨਾਂ ਦੀ ਸਿਲੈਕਸ਼ਨ ਦਾ ਪ੍ਰਕਿਰਿਆ ਹੋਣ ਤੋਂ ਬਾਅਦ 8 ਮਹੀਨੇ ਦੀ ਜਿਹੜੀ ਆ ਫੀਲਡ ਟ੍ਰੇਨਿੰਗ ਹੋਊਗੀ ਉਸ ਉਸ ਫੀਲਡ ਟ੍ਰੇਨਿੰਗ ਦੌਰਾਨ 8000 ਰੁਪਏ ਪ੍ਰਤੀ ਮਹੀਨਾ ਉਹਨਾਂ ਨੂੰ ਬਦੀਫਾ ਦਿੱਤਾ ਜਾਊਗਾ ਚਰ ਜਦੋਂ ਉਹਨਾਂ ਦੀ ਸਿਲੈਕਸ਼ਨ ਹੋ ਜਾਂਦੀ ਹੈ ਤਾਂ ਉਹਨਾਂ ਨੂੰ 25000 ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਊਗੀ ਸੋ ਇਹਦੇ ਨਾਲ ਮੈਂ ਸਬੰਧਤ ਸੀ ਪੰਜਾਬ ਨੂੰ ਪੰਜਾਬ ਦੇ ਲੋਕਾਂ ਨੂੰ ਤੰਦਰੁਸਤ ਰੱਖਣ ਦੇ ਲਈ ਯੋਗਾ ਕਰਵਾਉਣ ਦੇ ਲਈ ਜਿਹੜੀ ਸੀਐਮ ਯੋਗਸ਼ਾਲਾਗਾ ਉਹਦੇ ਅਧੀਨ 1000 ਹੋਰ ਪੋਸਟਾਂ ਜਿਵੇਂ ਕਹਾਂ ਤਾਂ ਅੱਜ ਉਹ ਅਲਾਉ ਹੋਣ ਲੱਗੀਆਂ ਇਸ ਤੋਂ ਇਲਾਵਾ ਪੰਜਾਬ ਸਿਵਲ ਸਰਵਿਸ ਪੰਜਾਬ ਸਿਵਲ ਸਰਵਿਸ ਦੇ ਵਿੱਚ ਜਿਹੜੀਆਂ ਸ਼ਰਤਾਂ ਸੀਗੀਆਂ ਜਦੋਂ ਐਡਵਰਟਾਈਜ਼ਮੈਂਟ ਹੁੰਦੀ ਸੀਗੀ ਜਿਸ ਦਿਨ ਐਡਵਰਟਾਈਜ਼ਮੈਂਟ ਹੁੰਦੀ ਸੀ ਉਸ ਦਿਨ ਮਿਨੀਮਮ ਕੁਆਲੀਫਿਕੇਸ਼ਨ ਵਿਅਕਤੀ ਕੋਲੇ ਹੈ ਸੀ ਜਾਂ ਨਹੀਂ ਸੀ ਇੱਕ ਬਹੁਤ ਵੱਡਾ ਸਵਾਲ ਸੀ ਉਹ ਡਿਫਰੈਂਟ ਲੋਕ ਜਿਹੜੇ ਨੇ ਉਹ ਹਾਈ ਕੋਰਟ ਸੁਪਰੀਮ ਕੋਰਟ ਜਾਂਦੇ ਸੀਗੇ ਉਹਦੇ ਵਿੱਚ ਬਹੁਤ ਸਾਰੇ ਜਜਮੈਂਟ ਆ ਜਾਂ ਲਗੀਆਂ ਅੱਜ ਅਸੀਂ ਇਹ ਫੈਸਲਾ ਕੀਤਾਗਾ ਕਿ ਜਿੱਦਣ ਲਾਸਟ ਡੇਟ ਲਾਸਟ ਡੇਟ ਹੋਊਗੀ ਮਤਲਬ ਕਿ ਆਪਣੀ ਐਪਲੀਕੇਸ਼ਨ ਫਾਈਲ ਕਰਨ ਦੀ ਲਾਸਟ ਡੇਟ ਹੋਊਗੀ ਕੈਂਡੀਡੇਟ ਕੋਲੇ ਉਸ ਦਿਨ ਉਸ ਦਿਨ ਤੱਕ ਉਹਦੇ ਕੋਲੇ ਮਿਨੀਮਮ ਕੁਆਲੀਫਿਕੇਸ਼ਨ ਜਿਹੜੀ ਰਿਕੁਆਇਰਡ ਆ ਐਸ ਪਰ ਪੋਸਟ ਐਸ ਪਰ ਜਿਹੜੀ ਵੀ ਕੋਈ ਰਿਕਰੂਟਮੈਂਟ ਆ ਉਹ ਜਿਹੜੀ ਆ ਲਾਸਟ ਡੇਟ ਤੱਕ ਮੰਨ ਲਓ 4 ਵਜੇ ਫਾਈਨਲ ਹੋਣਾਗਾ 4 ਵਜੇ ਤੋਂ ਪਹਿਲਾਂ ਪਹਿਲਾਂ ਉਹਦੇ ਕੋਲੇ ਉਹ ਫਾਈਨਲ ਡਿਗਰੀ ਜਿਹੜੀ ਆ ਜੇ ਮੈਂ ਗੱਲ ਕਰਾਂ ਕਿਸੇ ਦੀ ਗ੍ਰੈਜੂਏਸ਼ਨ ਆ ਤਾਂ ਗ੍ਰੈਜੂਏਸ਼ਨ ਦੀ ਡਿਗਰੀ ਜੇ ਕੱਟਆਫ ਡੇਟ 25 ਤਰੀਕਾ ਤਾਂ 25 ਤਰੀਕ ਤੱਕ ਹੋਣੀ ਚਾਹੀਦੀ ਆ ਜੇ ਕੱਟਆਫ ਡੇਟ 30 ਆ ਤਾਂ 30 ਤਰੀਕ ਤੱਕ ਹੋਣੀ ਚਾਹੀਦੀ ਆ ਕਿਉਂਕਿ ਨਹੀਂ ਇਹਦੇ ਵਿੱਚ ਬਹੁਤ ਸਾਰੇ ਨੰਬਰ ਆਫ ਕੇਸਸ ਜਿਹੜੇ ਲਗੇ ਉਹ ਹਾਈ ਕੋਰਟ ਸੁਪਰੀਮ ਕੋਰਟ ਚਲੇ ਜਾਂਦੇ ਸੀ ਔਰ ਬਹੁਤ ਵੱਡਾ ਜਿਹੜਾ ਜਿੱਥੇ ਸਰਕਾਰ ਨੂੰ ਪ੍ਰੋਬਲਮ ਆਉਂਦੀ ਸੀ ਉੱਥੇ ਜਿਹੜੇ ਕੈਂਡੀਡੇਟ ਨੇ ਕਈ ਵਾਰ ਪ੍ਰੋਸੈਸ ਜਿਹੜਾ ਸੀ ਔਰ ਕੋਰਟ ਪੈਂਡ ਦਾ ਉਹ ਲਟਕ ਜਾਂਦਾ ਸੀਗਾ ਇਸ ਤੋਂ ਬਿਨਾ ਪੰਜਾਬ ਆਪਕਾਰੀ ਤੇ ਕਰ ਵਿਭਾਗ ਦੇ ਅੰਦਰ ਸੁਪਰਡੈਂਟ ਦੇ ਜਿਹੜੇ ਸਾਡੇ ਰੂਲਸ ਸੀਗੇ ਸਰਵਿਸ ਦੇ ਉਹਨਾਂ ਰੂਲਾਂ ਨੂੰ ਪ੍ਰਵਾਨੀ ਦਿੱਤੀ ਆ ਔਰ ਸੱਤ ਅਸਾਮੀ ਦੀ ਰਚਨਾ ਹੋਈ ਸੀ ਕਿ ਇਹ ਕਾਫੀ ਸਾਰੇ ਜਿਹੜੇ ਰੂਲਸ ਸੀ ਉਹ ਜਿਹੜੇ ਸਾਡੇ ਹੋਂਦ ਵਿੱਚ ਦੇ ਇਸ ਸੁਪਰਟਿੰਗ ਗ੍ਰੇਡ 1 ਦੇ ਲਈ ਉਹਨਾਂ ਨੂੰ ਅਸੀਂ ਅੱਜ ਨਵੀਂ ਪ੍ਰਵਾਨਗੀ ਜਿਹੜੀ ਆ ਮਿਲੀ ਆ ਇਸ ਤੋਂ ਬਿਨਾ ਜਿਹੜਾ ਪੰਜਾਬ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਦੇ ਲਈ ਅਸੀਂ ਰੇਟ ਤੈਅ ਕੀਤਾ ਸੀਗਾ ਕਿ ਉਹਦੇ ਵਿੱਚ ਅਸੀਂ ਸਰਕਾਰ ਨੇ ਅੱਜ ਪ੍ਰਵਾਨਗੀ ਦਿੱਤੀ ਆ ਕਿ 68 ਰੁਪਏ 50 ਪੈਸੇ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਅਸੀਂ ਕਾਸ਼ਕਰਾਂ ਨੂੰ ਜਿਹੜਾ ਉਹ ਪੰਜਾਬ ਸਰਕਾਰ ਪ੍ਰਾਈਵੇਟ ਖੰਡ ਮਿਲਾਂ ਨੂੰ ਜਿਹੜੀ ਆ ਦੇਊਗੀ ਕਿਉਂਕਿ ਸਰਕਾਰੀ ਖੰਡ ਮਿਲਾਂ ਨੂੰ ਸਰਕਾਰ ਦਿੰਦੀ ਔਰ ਪ੍ਰਾਈਵੇਟ ਖੰਡ ਮਿਲਾਂ ਦਾ ਜਿਹੜਾ ਐਕਸਟਰਾ ਪੈਸਾ ਹੈਗਾ 68 ਰੁਪਏ 50 ਪੈਸੇ ਪ੍ਰਤੀ ਕੁਇੰਟਲ ਉਹ ਵੀ ਅਸੀਂ ਦੇਣ ਦਾ ਫੈਸਲਾ ਕੀਤਾ ਹੈ ਇਸ ਤੋਂ ਬਿਨਾ ਬਹੁਤ ਹੀ ਕਹਿਮ ਫੈਸਲਾ ਜਿਹੜਾ ਮੈਂ ਸਮਝਦਾ ਅੱਜ ਹੋਇਆਗਾ ਪੰਜਾਬ ਦੇ ਬਾਗਬਾਨੀ ਦੇ ਖੇਤਰ ਨੂੰ ਲੈ ਕੇ ਪੰਜਾਬ ਦੇ ਕਿਉਂਕਿ ਪੰਜਾਬ ਜਿਹੜਾ ਪੰਜਾਬ ਦਾ ਕਿਸਾਨ ਔਰ ਅੱਜ ਪੰਜਾਬ ਜਿਹੜਾ ਡਿਮਾਂਡ ਕਰਦਾ ਡਾਈਵਰਸੀਫਿਕੇਸ਼ਨ ਦੀ ਅੱਜ ਜ਼ਰੂਰਤ ਆ ਪੰਜਾਬ ਨੂੰ ਡਾਈਵਰਸੀਫਿਕੇਸ਼ਨ ਵੱਲ ਲੈ ਕੇ ਜਾਣ ਦੀ ਪੰਜਾਬ ਨੂੰ ਜਿਹੜਾ ਪੰਜਾਬ ਦੇ ਖੇਤੀ ਪੈਟਰਨ ਨੂੰ ਬਦਲਣ ਦੀ ਕਿਉਂਕਿ ਲਗਾਤਾਰ ਜਿਹੜਾ ਸਾਡਾ ਪਾਣੀ ਆ ਉਹ ਧਰਤੀ ਹੇਠਲਾ ਪਾਣੀ ਥੱਲੇ ਨੂੰ ਜਾ ਰਿਹਾ ਉਹਨੂੰ ਬਚਾਉਣ ਲਈ ਆਲਰੇਡੀ ਸਰਦਾਰ ਭਗਵੰਤ ਸਿੰਘ ਮਾਨ ਜੀ ਲੱਗੇ ਹੋਏ ਨੇ ਅਸੀਂ ਨਹਿਰੀ ਪਾਣੀ ਅੰਤਮ ਖੇਤ ਤੱਕ ਪਹੁੰਚਾਉਣ ਦੇ ਲਈ ਪਰ ਲੇਕਿਨ ਅੱਜ ਅਸੀਂ ਇੱਕ ਜਾਪਾਨ ਦੇ ਨਾਲ ਪ੍ਰੋਜੈਕਟ ਜਿਹੜਾ ਉਹ ਉਹਨੂੰ ਅਸੀਂ ਮਨਜ਼ੂਰੀ ਦਿੱਤੀ ਆ ਜਿਹਦੇ ਤਹਿਤ ਆ ਕਿਉਂਕਿ ਇਸ ਸਮੇਂ ਜੇ ਮੈਂ ਗੱਲ ਕਰਾਂ ਪੰਜਾਬ ਦਾ ਜਿਹੜਾ ਬਾਗਬਾਨੀ ਖੇਤਰ ਆ ਉਹ 6% ਆ ਅੱਜ ਪੰਜਾਬ ਦਾ 6% ਆ ਆਉਣ ਵਾਲੇ ਸਮੇਂ ਦੇ ਵਿੱਚ ਅਗਲੇ 10 ਸਾਲਾਂ 'ਚ ਅਗਲੇ 10 ਸਾਲਾਂ 'ਚ ਅਸੀਂ ਉਹ ਵਧਾ ਕੇ 15% ਕਰਾਂਗੇ ਇਹ ਬਹੁਤ ਵੱਡਾ ਪ੍ਰੋਜੈਕਟ ਆ ਮੈਂ ਸਮਝਦਾ ਪੰਜਾਬ ਦੇ ਕਿਸਾਨ ਦੀ ਬਹੁਤ ਵੱਡੀ ਜ਼ਮੀਨ ਜਿਹੜੀ ਐ ਤੇ ਚਾਜੂਗੀ ਔਰ ਕਿਸਾਨ ਨੂੰ ਬਹੁਤ ਸਾਰਾ ਜਿਹੜਾ ਵੱਡਾ ਫਾਇਦਾ ਹੋਊਗਾ ਜਿਹਦੇ ਵਿੱਚ ਅਸੀਂ ਜਿਹੜੀ ਆ ਕੋールド ਚੇਨ ਹੋਊਗੀ ਖੇਤਾਂ ਵਿੱਚ ਸਟੋਰੇਜ ਹੋਊਗੀ ਸਹਿਕਾਰੀ ਅਗਵਾਈ ਵਾਲੀ ਜਿਹੜੀਆਂ ਸਾਡੀਆਂ ਪ੍ਰੋਸੈਸਿੰਗ ਇਕਾਈਆਂ ਹੋਣਗੀਆਂ ਇਹ ਸਾਰਾ ਕੁਝ ਇਹਦੇ ਅੰਦਰ ਹੋਊਗਾ ਮਾਰਕੀਟਿੰਗ ਹੋ ਇੰਟੈਲੀਜੈਂਸੀ ਦੀ ਸਥਾਪਨਾ ਹੋਊਗੀ ਸੋ ਪੂਰੇ ਪੰਜਾਬ ਦੇ ਅੰਦਰ ਅਸੀਂ ਇਸ ਪ੍ਰੋਜੈਕਟ ਨੂੰ ਲਾਗੂ ਕਰਨ ਜਾ ਰਹੇ ਹਾਂ ਔਰ ਜਿਹਦੇ ਨਾਲ ਮੈਂ ਸਮਝਦਾ ਅੱਜ ਪੰਜਾਬ ਦੇ ਕਿਸਾਨ ਨੂੰ ਜਿਹੜਾ ਬਾਗਬਾਨੀ ਕਰਦਾਗਾ ਜਿਹੜਾ ਫਲਾਂ ਦੀ ਖੇਤੀ ਜਿਹਨੂੰ ਮੈਂ ਕਹਿ ਲਾਂ ਕਰਦਾਗਾ ਉਹਨੂੰ ਵੱਡਾ ਹੁਲਾਰਾ ਮਿਲੇਗਾ और पंजाब का जो बड़ा हिस्सा है डायवरसीफाई डाइव, होगा और छह प्रसेंट तो यह साक्ट के अधीन तो तो कि छे प्रसेंट ते दसा साल जी एरी पंद्रह फीसदी हो जाऊगा सो पंजाब जड़ा वे पद्धर जिथे फल फ्रूट पंजाब चौणगे क्योंकि अजकल ड्रैगन फरूट वर्गे जो फ्रूट है हो गए सो उस खेती उत्साहित करने अज सदार भगवंत मान जी ने एक बड़ा ਫੈਸਲਾ ਜਿਹੜਾ ਉਹ ਕੀਤਾਗਾ ਇਸ ਤੋਂ ਬਿਨਾ ਸਾਰੇ ਜਾਣਦੇ ਨੇ ਕਿ ਕਿ ਭਗਵਾਨ ਰਾਮ ਜੀ ਦੇ ਭਗਵਾਨ ਰਾਮ ਜੀ ਦੇ ਜੀਵਨ ਚਰਿੱਤਰ ਦੇ ਉੱਤੇ ਦਰਸਾਉਂਦਾ ਜਿਹੜਾ ਇੱਕ ਬਹੁਤ ਵੱਡਾ ਬਹੁਤ ਸਾਰੀਆਂ ਸਰਕਾਰਾਂ ਨੇ ਕੀਤਾਗਾ ਹਮਾਰੇ ਰਾਮ ਜੀ ਪ੍ਰੋਜੈਕਟ ਜਿਹੜਾ ਚੱਲ ਰਿਹਾ ਹੈਗਾ ਪਲੇ ਉਹਨੂੰ ਦਿਖਾਉਣ ਦੇ ਲਈ ਅਸੀਂ ਅੱਜ ਮਨਜ਼ੂਰੀ ਦਿੱਤੀ ਆ ਪੰਜਾਬ ਦੇ ਅੰਦਰ 40 ਵੱਡੇ ਸ਼ਹਿਰਾਂ ਦੇ ਅੰਦਰ ਅਸੀਂ ਉਹ ਸ਼ੋਅ ਕਰਾਵਾਂਗੇ ਜਿਹੜੇ ਕਿ ਭਗਵਾਨ ਰਾਮ ਜੀ ਦੇ ਜੀਵਨ ਦੇ ਉਤਾਰਧ ਹੋਣਗੇ ਔਰ ਰਮਾਇਣ ਦੇ ਆਧਾਰਤ ਹੋਣਗੇ ਔਰ ਜਿਹੜੇ ਮੈਂ ਸਮਝਦਾ ਸਾਡੀ ਜੀਵਨ ਸ਼ੈਲੀ ਨੂੰ ਸਾਡੀ ਕਾਰ ਸ਼ੈਲੀ ਨੂੰ ਸਦਾਰਨ ਦੇ ਲਈ ਬਹੁਤ ਅਹਿਮ ਰੋਲ ਅਦਾ ਕਰਨਗੇ ਸੋ ਇਹ ਜਿਹੜਾ 40쇼 ਜਿਹੜੇ ਕਰਾਉਣ ਦਾ ਫੈਸਲਾ ਅੱਜ ਜਿਹੜਾ ਕੀਤਾਗਾ ਸੋ ਇਹ ਵੱਡੇ ਫੈਸਲੇ ਜਿਹੜੇ ਨੇਗੇ ਅੱਜ ਦੀ ਕੈਬਨਟ ਦੇ ਵਿੱਚ ਹੋਏ ਨੇ ਇਹ ਤੋਂ ਹਮਾਰੀ ਕਮੇਟੀ ਤੋਂ ਪਹਿਲਾਂ ਸਾਰੇ ਮੀਡੀਆ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਅੱਜ ਪੰਜਾਬ ਕੈਬਨਟ ਦੀ ਕ अहम ਮੀਟਿੰਗ ਪੰਜਾਬ ਦੀ ਡਿਵੈਲਪਮੈਂਟ ਨੂੰ ਲੈ ਕੇ ਪੰਜਾਬ ਦੀ ਪ੍ਰੋਗਰੈਸ ਨੂੰ ਲੈ ਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ